ਇਹ ਦਰਬਾਰ ਸਾਹਿਬ ਬਹੁਤ ਵਧੀਆ ਗਲਿਆਰਾ ਬਣਿਆ, ਤੁਸੀਂ ਵੀ ਗਏ ਹੋਣੇ ਹੋ ਤੇ ਮੈਂ ਵੀ ਅਕਸਰ ਜਾਂਦਾ ਸੀ, ਅਕਸਰ ਜਾਂਦਾ ਹੀ ਹਾਂ ਮੱਥਾ ਟੇਕਣ। ਉਹ ਜਦੋਂ ਕੋਈ ਵੀ VIP type ਬੰਦਾ ਜਾਂਦਾ ਨਾ, ਤਾਂ ਉਹ ਪੁਲਿਸ ਵਾਲੇ ਗੱਡੀ ਅੱਗੇ ਲਾ ਕੇ ਉਹ ਗਲੀਆਂ ਥਾਣੀ, ਇੱਦਾਂ ਇੱਕ ਛੋਟੀ ਜਿਹੀ ਗਲੀ ਹੈ ਪਿੱਛੇ, ਉਹ ਗਲੀਆਂ ਥਾਣੀ ਲੈ ਜਾਂਦੇ ਆ। ਮੈਂ ਇੱਕ ਦਿਨ ਰੁਕ ਗਿਆ, ਮੈਂ ਕਿਹਾ ਨਹੀਂ, ਆਪਾਂ ਗਲੀ ਚੋਂ ਨਹੀਂ, ਆਪਾਂ ਇੱਧਰੋਂ ਹੀ ਚੱਲਦੇ ਹਾਂ ਸਾਹਮਣੇ। ਉਹ ਕਹਿੰਦੇ ਨਹੀਂ ਨਹੀਂ, ਉੱਧਰੋਂ ਠੀਕ ਨਹੀਂ। ਮੈਂ ਕਿਹਾ ਵੀ ਠੀਕ ਕਰੋ। ਖੈਰ ਜੀ, ਮੀਟਿੰਗ ਕਰਾ ਕੇ ਆਪਾਂ ਕਿੰਨਾ, 1.5 ਕਰੋੜ, 1.5 ਕਰੋੜ ਰੁਪਇਆ ਮੈਂ ਭੇਜਤਾ ਹੈ। ਮੈਂ ਇਲੈਕਸ਼ਨਾਂ ਤੋਂ ਪਹਿਲੇ ਭੇਜਿਆ, ਫਿਰ ਕੋਡ ਆਫ ਕੰਡਕਟ ਲੱਗ ਗਿਆ। ਉਹ ਸਾਰਾ ਗਲਿਆਰਾ ਰੈਨੋਵੇਟ ਹੋ ਰਿਹਾ, ਪੇਂਟ ਪਾਲਿਸ਼ ਹੋ ਰਿਹਾ, ਉੱਥੇ ਪਾਮ ਟਰੀ ਲਾ ਰਹੇ ਜਿਵੇਂ ਦੁਬਈ 'ਚ ਲੱਗੇ ਹੈ ਜਾਂ ਬਾਹਰ ਕਿਤੇ ਗੋਆ ਲੱਗੇ ਹੈ, ਔਰ ਡਸਟਬਿਨ ਲਾ ਰਹੇ ਹਾਂ। ਔਰ ਮੈਂ ਹਰ ਦੁਕਾਨਦਾਰ ਤੇ ਜਾ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਜਾ ਰਿਹਾ, ਜਿਹੜਾ ਦੁਕਾਨਾਂ ਤੋਂ ਅੱਗੇ ਤੁਸੀਂ ਸਮਾਨ ਰੱਖਿਆ, ਇਹਨੂੰ ਆਪਣਾ ਇੱਕ ਹੱਦ 'ਚ ਰੱਖੋ। ਆਪਾਂ ਦੇਖੋ, ਦਰਬਾਰ ਸਾਹਿਬ ਨਤਮਸਤਕ ਲੱਖਾਂ ਸ਼ਰਧਾਲੂ ਆ ਰਹੇ ਹੈ, holiest of the holy shrine ਹੈ, ਆਪਾਂ ਇਹਦੀ ਮਰਿਆਦਾ ਰੱਖੀਏ। ਫਿਰ ਗੋਲਫ ਕਾਰਟ ਦੀ ਕਮੀ ਸੀ, ਉਹ ਲਵਾਤੀਆਂ। ਮੇਰਾ ਖਿਆਲ ਹੈ ਉਹ ਮਹੀਨੇ ਡੇਢ ਮਹੀਨੇ 'ਚ ਸਾਰਾ ਉਹਦਾ, ਕੈਮਰੇ ਵੀ ਲਵਾ ਰਹੇ ਹਾਂ ਕਿ ਵੀ ਕੋਈ ਇੰਨਾ ਇੰਨਾ ਸੁੰਦਰ ਬਣਾ ਦਈਏ, ਪਤਾ ਲੱਗੇ ਪਿਕਨਿਕ ਸਪੌਟ ਜਿਹਾ ਬਣ ਗਿਆ, ਉਹ ਵੀ ਲਵਾ ਰਹੇ ਹਾਂ। ਜੋ ਹੋ ਰਿਹਾ ਕਰ ਰਹੇ ਹਾਂ। ਇਹ ਦਰਬਾਰ ਸਾਹਿਬ ਬਹੁਤ ਵਧੀਆ ਗਲਿਆਰਾ ਬਣਿਆ, ਤੁਸੀਂ ਵੀ ਗਏ ਹੋਣੇ ਹੋ ਤੇ ਮੈਂ ਵੀ ਅਕਸਰ ਜਾਂਦਾ ਸੀ, ਅਕਸਰ ਜਾਂਦਾ ਹੀ ਹਾਂ ਮੱਥਾ ਟੇਕਣ। ਉਹ ਜਦੋਂ ਕੋਈ ਵੀ VIP type ਬੰਦਾ ਜਾਂਦਾ ਨਾ, ਤਾਂ ਉਹ ਪੁਲਿਸ ਵਾਲੇ ਗੱਡੀ ਅੱਗੇ ਲਾ ਕੇ ਉਹ ਗਲੀਆਂ ਥਾਣੀ, ਇੱਦਾਂ ਇੱਕ ਛੋਟੀ ਜਿਹੀ ਗਲੀ ਹੈ ਪਿੱਛੇ, ਉਹ ਗਲੀਆਂ ਥਾਣੀ ਲੈ ਜਾਂਦੇ ਆ। ਮੈਂ ਇੱਕ ਦਿਨ ਰੁਕ ਗਿਆ, ਮੈਂ ਕਿਹਾ ਨਹੀਂ, ਆਪਾਂ ਗਲੀ ਚੋਂ ਨਹੀਂ, ਆਪਾਂ ਇੱਧਰੋਂ ਹੀ ਚੱਲਦੇ ਹਾਂ ਸਾਹਮਣੇ। ਉਹ ਕਹਿੰਦੇ ਨਹੀਂ ਨਹੀਂ, ਉੱਧਰੋਂ ਠੀਕ ਨਹੀਂ। ਮੈਂ ਕਿਹਾ ਵੀ ਠੀਕ ਕਰੋ। ਖੈਰ ਜੀ, ਮੀਟਿੰਗ ਕਰਾ ਕੇ ਆਪਾਂ ਕਿੰਨਾ, 1.5 ਕਰੋੜ, 1.5 ਕਰੋੜ ਰੁਪਇਆ ਮੈਂ ਭੇਜਤਾ ਹੈ। ਮੈਂ ਇਲੈਕਸ਼ਨਾਂ ਤੋਂ ਪਹਿਲੇ ਭੇਜਿਆ, ਫਿਰ ਕੋਡ ਆਫ ਕੰਡਕਟ ਲੱਗ ਗਿਆ। ਉਹ ਸਾਰਾ ਗਲਿਆਰਾ ਰੈਨੋਵੇਟ ਹੋ ਰਿਹਾ, ਪੇਂਟ ਪਾਲਿਸ਼ ਹੋ ਰਿਹਾ, ਉੱਥੇ ਪਾਮ ਟਰੀ ਲਾ ਰਹੇ ਜਿਵੇਂ ਦੁਬਈ 'ਚ ਲੱਗੇ ਹੈ ਜਾਂ ਬਾਹਰ ਕਿਤੇ ਗੋਆ ਲੱਗੇ ਹੈ, ਔਰ ਡਸਟਬਿਨ ਲਾ ਰਹੇ ਹਾਂ। ਔਰ ਮੈਂ ਹਰ ਦੁਕਾਨਦਾਰ ਤੇ ਜਾ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਜਾ ਰਿਹਾ, ਜਿਹੜਾ ਦੁਕਾਨਾਂ ਤੋਂ ਅੱਗੇ ਤੁਸੀਂ ਸਮਾਨ ਰੱਖਿਆ, ਇਹਨੂੰ ਆਪਣਾ ਇੱਕ ਹੱਦ 'ਚ ਰੱਖੋ। ਆਪਾਂ ਦੇਖੋ, ਦਰਬਾਰ ਸਾਹਿਬ ਨਤਮਸਤਕ ਲੱਖਾਂ ਸ਼ਰਧਾਲੂ ਆ ਰਹੇ ਹੈ, holiest of the holy shrine ਹੈ, ਆਪਾਂ ਇਹਦੀ ਮਰਿਆਦਾ ਰੱਖੀਏ। ਫਿਰ ਗੋਲਫ ਕਾਰਟ ਦੀ ਕਮੀ ਸੀ, ਉਹ ਲਵਾਤੀਆਂ। ਮੇਰਾ ਖਿਆਲ ਹੈ ਉਹ ਮਹੀਨੇ ਡੇਢ ਮਹੀਨੇ 'ਚ ਸਾਰਾ ਉਹਦਾ, ਕੈਮਰੇ ਵੀ ਲਵਾ ਰਹੇ ਹਾਂ ਕਿ ਵੀ ਕੋਈ ਇੰਨਾ ਇੰਨਾ ਸੁੰਦਰ ਬਣਾ ਦਈਏ, ਪਤਾ ਲੱਗੇ ਪਿਕਨਿਕ ਸਪੌਟ ਜਿਹਾ ਬਣ ਗਿਆ, ਉਹ ਵੀ ਲਵਾ ਰਹੇ ਹਾਂ। ਜੋ ਹੋ ਰਿਹਾ ਕਰ ਰਹੇ ਹਾਂ। ਇਹ ਦਰਬਾਰ ਸਾਹਿਬ ਬਹੁਤ ਵਧੀਆ ਗਲਿਆਰਾ ਬਣਿਆ, ਤੁਸੀਂ ਵੀ ਗਏ ਹੋਣੇ ਹੋ ਤੇ ਮੈਂ ਵੀ ਅਕਸਰ ਜਾਂਦਾ ਸੀ, ਅਕਸਰ ਜਾਂਦਾ ਹੀ ਹਾਂ ਮੱਥਾ ਟੇਕਣ। ਉਹ ਜਦੋਂ ਕੋਈ ਵੀ VIP type ਬੰਦਾ ਜਾਂਦਾ ਨਾ, ਤਾਂ ਉਹ ਪੁਲਿਸ ਵਾਲੇ ਗੱਡੀ ਅੱਗੇ ਲਾ ਕੇ ਉਹ ਗਲੀਆਂ ਥਾਣੀ, ਇੱਦਾਂ ਇੱਕ ਛੋਟੀ ਜਿਹੀ ਗਲੀ ਹੈ ਪਿੱਛੇ, ਉਹ ਗਲੀਆਂ ਥਾਣੀ ਲੈ ਜਾਂਦੇ ਆ। ਮੈਂ ਇੱਕ ਦਿਨ ਰੁਕ ਗਿਆ, ਮੈਂ ਕਿਹਾ ਨਹੀਂ, ਆਪਾਂ ਗਲੀ ਚੋਂ ਨਹੀਂ, ਆਪਾਂ ਇੱਧਰੋਂ ਹੀ ਚੱਲਦੇ ਹਾਂ ਸਾਹਮਣੇ। ਉਹ ਕਹਿੰਦੇ ਨਹੀਂ ਨਹੀਂ, ਉੱਧਰੋਂ ਠੀਕ ਨਹੀਂ। ਮੈਂ ਕਿਹਾ ਵੀ ਠੀਕ ਕਰੋ। ਖੈਰ ਜੀ, ਮੀਟਿੰਗ ਕਰਾ ਕੇ ਆਪਾਂ ਕਿੰਨਾ, 1.5 ਕਰੋੜ, 1.5 ਕਰੋੜ ਰੁਪਇਆ ਮੈਂ ਭੇਜਤਾ ਹੈ। ਮੈਂ ਇਲੈਕਸ਼ਨਾਂ ਤੋਂ ਪਹਿਲੇ ਭੇਜਿਆ, ਫਿਰ ਕੋਡ ਆਫ ਕੰਡਕਟ ਲੱਗ ਗਿਆ। ਉਹ ਸਾਰਾ ਗਲਿਆਰਾ ਰੈਨੋਵੇਟ ਹੋ ਰਿਹਾ ਹੈ, ਪੇਂਟ ਪਾਲਿਸ਼ ਹੋ ਰਿਹਾ ਹੈ, ਉੱਥੇ ਪਾਮ ਟਰੀ ਲਾ ਰਹੇ ਜਿਵੇਂ ਦੁਬਈ 'ਚ ਲੱਗੇ ਹੈ ਜਾਂ ਬਾਹਰ ਕਿਤੇ ਗੋਆ ਲੱਗੇ ਹੈ, ਔਰ ਡਸਟਬਿਨ ਲਾ ਰਹੇ ਹਾਂ। ਔਰ ਮੈਂ ਹਰ ਦੁਕਾਨਦਾਰ ਤੇ ਜਾ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਜਾ ਰਹੀ, ਜਿਹੜਾ ਦੁਕਾਨਾਂ ਤੋਂ ਅੱਗੇ ਤੁਸੀਂ ਸਮਾਨ ਰੱਖੇ, ਇਹਨੂੰ ਆਪਣਾ ਇੱਕ ਹੱਦ 'ਚ ਰੱਖੋ। ਆਪਾਂ ਦੇਖੋ, ਦਰਬਾਰ ਸਾਹਿਬ ਨਤਮਸਤਕ ਲੱਖਾਂ ਸ਼ਰਧਾਲੂ ਆ ਰਹੇ ਹੈ, holiest of the holy shrine ਹੈ, ਆਪਾਂ ਇਹਦੀ ਮਰਿਆਦਾ ਰੱਖੀਏ। ਫਿਰ ਗੋਲਫ ਕਾਰਟ ਦੀ ਕਮੀ ਸੀ, ਉਹ ਲਵਾਤੀਆਂ। ਮੇਰਾ ਖਿਆਲ ਹੈ ਉਹ ਮਹੀਨੇ ਡੇਢ ਮਹੀਨੇ 'ਚ ਸਾਰਾ ਉਹਦਾ ਕੈਮਰੇ ਵੀ ਲਵਾ ਰਹੇ ਹਾਂ ਕਿ ਵੀ ਕੋਈ ਇੰਨਾ ਇੰਨਾ ਸੁੰਦਰ ਬਣਾ ਦਈਏ, ਪਤਾ ਲੱਗੇ ਪਿਕਨਿਕ ਸਪੌਟ ਜਿਹਾ ਬਣ ਗਿਆ। ਉਹ ਵੀ ਲਵਾ ਰਹੇ ਹਾਂ, ਜੋ ਹੋ ਰਿਹਾ ਕਰ ਰਹੇ ਹਾਂ।
Subscribe to One India channel and never miss an update.